ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਬਾਂ ਖਰਬਾਂ ਤਰਨਾ ਦਲ ਮਿਸਲ ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ ਕੌਮੀ ਸਾਹਿਬ ਮੋਰਚਾ ਚੰਡੀਗੜ੍ਹ ਤੋਂ ਅੱਜ ਨਿਹੰਗ ਸਿੰਘ ਫੌਜਾਂ ਨਗਰ ਚ ਆਈਆਂ ਆ। ਲੁਧਿਆਣੇ ਦੇ ਕੋਲ ਆ, ਕਿਹੜਾ ਨਗਰ ਹੈ?
ਪੱਦੀ।
ਜੱਸੜ। ਜੱਸੜ ਪਿੰਡ ਦੇ ਡੇਰੇ ਤੇ ਰਹਿੰਦਾ ਪਰਿਵਾਰ, ਪਿੰਡ ਚੋਂ ਆ ਕੇ ਇੱਥੇ ਡੇਰੇ ਤੇ ਰਹਿੰਦੇ ਆ। ਔਰ ਇਹ ਬਹੁਤ ਇਹ ਭਲਾ ਮਾਨਸ ਪਰਿਵਾਰ ਆ, ਇਹਨਾਂ ਵਿੱਚ ਕੋਈ ਬਲ ਛਲ ਹੈ ਨਹੀਂਗਾ, ਸ਼ਰੀਫ ਬੰਦੇ ਆ, ਭਲੇ ਮਾਨਸ ਕਹਿੰਦੇ। ਬੱਚੀ ਸਕੂਲੇ ਪੜ੍ਹਨ ਜਾਂਦੀ ਸੀ, ਬੱਚੀ ਨੂੰ ਇੱਕ ਪ੍ਰਵਾਸੀ ਭਈਏ ਨੇ ਵਰਗਲਾ ਕੇ ਔਰ ਬੱਚੀ ਨੂੰ ਘਰੋਂ ਫਰਾਰ ਕਰਕੇ ਲੈ ਗਿਆ ਪਹਿਲਾਂ। ਫਿਰ ਬੱਚੀ ਵਾਪਸ ਕਰਕੇ ਮੋੜੀ ਇਹਨਾਂ ਨੇ ਪੁਲਿਸ ਦੇ ਥਰੂ। ਉਸ ਤੋਂ ਬਾਅਦ ਬੱਚੀ ਦਾ ਵਿਆਹ ਕਰਤਾ। ਬੱਚੀ ਵਿਆਹ ਕਰਾ ਕੇ ਘਰੇ ਆਈ ਤੇ ਬੱਚੀ ਨੂੰ ਵਿਆਹ ਕੀਤਾ ਹੋਇਆ, ਜ਼ਿਮੀਂਦਾਰ ਪਰਿਵਾਰ 'ਚ ਵਿਆਹ ਕੀਤਾ ਹੋਇਆ, ਜ਼ਿਮੀਂਦਾਰ ਪਰਿਵਾਰ ਦੀ ਲੜਕੀ ਆ ਔਰ ਬੜਾ ਵਧੀਆ ਵਸਣ ਡਈ ਸੀ। ਕੁੜੀ ਦਾ ਫੇਰ ਘਰ ਖਰਾਬ ਕਰਤਾ ਉਹਨੂੰ ਲੈ ਕੇ ਕਿਤੇ। ਇਹ ਫਿਰ ਨਿਹੰਗ ਸਿੰਘ ਫੌਜਾਂ ਕੋਲ ਮਤਾ ਪਹੁੰਚਿਆ ਆ ਗੁਰਮਤਿ ਅਰਬਾ ਖਰਬਾ ਤਰਨਾ ਦਲ ਕੋ। ਉਹ ਚੜ੍ਹਦੀ ਕਲਾ ਦੇ ਵਿੱਚ ਅਸੀਂ ਆਪਣਾ ਮੋਰਚਾ ਫਤਿਹ ਕੀਤਾ ਏ। ਤੇ ਆ ਪਰਿਵਾਰ ਆ, ਆ ਮਾਰੋ ਇੱਧਰ ਨਿਗਾਹ ਜਰਾ। ਇਹ ਉਹਨਾਂ ਲੜਕੇ ਦਾ ਪਰਿਵਾਰ ਆ, ਪ੍ਰਵਾਸੀ ਮਜ਼ਦੂਰ ਦਾ, ਜਿਹੜਾ ਲੜਕੀ ਨੂੰ ਲੈ ਕੇ ਗਏ ਆ। ਅਸੀਂ ਇਹਨਾਂ ਨੂੰ ਕੈਪਚਰ ਕਰ ਲਿਆ, ਆਪਣੇ ਅੰਡਰ ਤੇ ਕਰ ਲਿਆ ਆ ਵੀ ਜੇ ਆਉਣਗੇ ਤਾਂ ਇਹਨਾਂ ਨੂੰ ਛੁਡਾ ਕੇ ਲੈ ਜਾਣਗੇ ਤੇ ਸਾਡੀ ਧੀ ਸਾਡੇ ਹਵਾਲੇ ਕਰਨ, ਜਿੱਥੋਂ ਮਰਜ਼ੀ ਲੈ ਕੇ ਦੇਣੇ, ਆਪੇ ਸਾਡੇ ਪਹੁੰਚ ਕਰਨਗੇ। ਪਰਿਵਾਰ ਆਪਣੇ ਅੰਡਰ 'ਚ ਆ ਜੀ। ਹੁਣ ਹੋ ਸਕਦਾ ਇਹਨਾਂ ਨੂੰ ਮੋਰਚੇ ਤੇ ਵੀ ਲੈ ਕੇ ਜਾਈਏ। ਜਥੇਦਾਰ ਬਾਬਾ ਰੇਸ਼ਮ ਸਿੰਘ ਜੀ ਸਾਡੇ ਨਾਲ ਪਹੁੰਚੇ ਆ। ਔਰ ਬਾਬੇ ਕਰੋ ਬਚਨ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਅਸੀਂ ਤਾਂ ਇਹੋ ਹੀ ਬਚਨ ਕਰਨੇ ਆ ਵੀ ਇਹ ਸਾਡੀ ਕੁੜੀ ਨੂੰ ਲੈ ਆਉਣ ਤੇ ਇਹ ਲੈ ਜਾਣਗੇ, ਹੋਰ ਸਾਡਾ ਕੋਈ ਨਹੀਂ ਆਏ। ਅਸੀਂ ਆਪਣਾ, ਕਿਉਂਕਿ ਖਾਲਸਾ ਜਿਉਂਦਾ।
ਹਾਂਜੀ।
ਜਦੋਂ ਖਾਲਸੇ ਦੇ ਇਹੋ ਜਿਹੀ ਭੀੜ ਪਈ ਤੇ ਖਾਲਸੇ ਦੇ ਕੋਹ ਕੋਹ ਕੇ ਸਾਰੇ ਬੱਚੇ ਉਹਨਾਂ ਨੇ ਮਾਰੇ ਸੀ ਨਾ, ਤੇ ਜੇ ਸਾਡੇ ਇਹਨਾਂ ਨੇ ਹੱਥ ਪਾਇਆ ਧੀ ਭੈਣ ਨੂੰ ਤੇ ਅਸੀਂ ਵੀ ਇਹੋ ਕੰਮ ਕਰਾਂਗੇ ਜੇ ਨਾ ਸਾਡੀ ਧੀ ਵਾਪਸ ਆਈ ਤੇ।
ਬਾਬਾ ਨਰੈਣ ਸਿੰਘ ਦੇ ਫੌਜ ਆ ਮਹਾਕਾਲ ਜੀ ਇਹ, ਔਰ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਵੱਲੋਂ ਆਏ ਅਸੀਂ ਅਗਵਾਈ ਕਰਨ ਮੋਰਚੇ ਤੋਂ ਪਰਿਵਾਰ ਦੀ ਮਦਦ ਵਾਸਤੇ ਆਏ ਆ।
ਅਰੇ ਸਿੰਘਾਂ ਦੇ ਚਰਨਾਂ ਨੂੰ ਭਾਵੇ।
ਇਹ ਜਦ ਤੱਕ ਲੜਕੀ ਜਦ ਤੱਕ ਲੜਕੀ ਘਰ ਵਾਪਸੀ ਨਹੀਂ ਹੁੰਦੀ, ਸਾਡਾ ਪਹਿਰਾ ਪੱਕਾ ਰਹੂਗਾ। ਅਸੀਂ ਪੂਰਾ ਸਖਤ ਪਹਿਰਾ ਰੱਖਾਂਗੇ। ਇਹ ਜਿੱਥੇ ਮਰਜ਼ੀ ਪਤਾਲ ਚੱਲਣੇ, ਕੱਢ ਕੇ ਲਿਆਵਾਂਗੇ ਇਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।